ਕਈ ਕਹਿ ਦਿੰਦੇ ਨੇ ਕਿ ਮੁਰਗੀਆਂ ਜਿਹੜੀਆਂ ਆ ਉਹ ਆਂਡੇ ਭੰਨ ਕੇ ਆਪੇ ਹੀ ਖਾ ਜਾਂਦੀਆਂ ਨੇ, ਤੇ ਆਪਣੇ ਐਦਾਂ ਕੁਛ ਨਹੀਂ ਹੁੰਦਾ ਹੈਗਾ। ਮੈਂ ਕਿਤੇ ਗਈ ਹੋਈ ਸੀ ਤੇ ਉੱਥੋਂ ਵਾਪਸ ਆਈ ਹਾਂ ਤੇ ਸਾਹਮਣੇ ਤੁਸੀਂ ਖੁੱਡੇ ਦੇ ਵਿੱਚ ਦੇਖ ਲਓ, ਆਂਡੇ ਜਿਹੜੇ ਆ ਉਹ ਪਏ ਆ, ਤੇ ਇਹ ਆਲੇ ਦੁਆਲੇ ਜਿਹੜੀਆਂ ਸਾਰੀਆਂ ਘੁੰਮਦੀਆਂ ਆ ਤੇ ਕਿਸੇ ਨੇ ਵੀ ਆਂਡਾ ਆ ਜਿਹੜਾ ਤੋੜ ਕੇ ਨਹੀਂ ਖਾਧਾ। ਤੇ ਸਾਹਮਣੇ ਉਹਦੇ ਖੁੱਡੇ ਦੇ ਵਿੱਚ ਆਂਡੇ ਤਿੰਨ ਪਏ ਨੇ ਤੇ ਕਿਸੇ ਵੀ ਮੁਰਗੀ ਨੇ ਇਹਨਾਂ ਨੂੰ ਖਾਧਾ ਨਹੀਂ ਆ। ਮੈਨੂੰ ਨਹੀਂ ਪਤਾ ਕਦੋਂ ਦੇ ਪਏ ਨੇ, ਮੈਂ ਤੇ ਹੁਣ ਆਈ ਹਾਂ। ਤੇ ਜੇ ਆਪਾਂ ਗੱਲ ਕਰੀਏ ਵੀ ਮੁਰਗੀਆਂ ਆਂਡੇ ਤੋੜ ਕੇ ਆਪੇ ਖਾ ਜਾਂਦੀਆਂ ਨੇ, ਸਾਰੀਆਂ ਮੁਰਗੀਆਂ ਆਂਡੇ ਤੋੜ ਕੇ ਆਪੇ ਨਹੀਂ ਖਾਂਦੀਆਂ ਨੇ, ਤੇ ਕੋਈ ਜੇ ਇੱਕ ਅੱਧੀ ਵਿੱਚੋਂ ਖਾਂਦੀ ਆ, ਤੁਸੀਂ ਉਹਨੂੰ ਕੱਢ ਦਿਓ, ਮਤਲਬ ਕਿ ਉਹਨੂੰ ਸੇਲ ਕਰ ਦਿਓ। ਤੇ ਬਾਕੀ ਜੇ ਆਪਾਂ ਗੱਲ ਕਰੀਏ ਤਾਂ ਇਹਨਾਂ ਦੇ ਜਿੰਨਾ ਹੋ ਸਕਦਾ, ਮੈਂ ਪਹਿਲਾਂ ਵੀ ਦੱਸਿਆ ਸੀ ਕਿ ਖੁੱਡੇ ਦੇ ਵਿੱਚ ਤੂੜੀ ਰੱਖੋ। ਜਿਹੜੀ ਤੂੜੀ ਆ ਉਹਦੇ ਨਾਲ ਇਹ ਜਿਹੜੇ ਆਂਡੇ ਆ ਇਹਨਾਂ ਨੂੰ ਠੋਕਰ ਨਹੀਂ ਲੱਗਦੀ। ਤੇ ਜੇ ਆਪਾਂ ਸਿੱਧਾ ਸਿੱਧਾ ਕਹੀਏ, ਇਹਨਾਂ ਦੀ ਸਿੱਧੀ ਚੁੰਝ ਦੇ ਨਾਲ ਕਦੇ ਵੀ ਆਂਡਾ ਆ ਜਿਹੜਾ ਉਹ ਨਹੀਂ ਟੁੱਟਦਾ। ਬਾਕੀ ਥੋੜ੍ਹੀ ਜਿਹੀ ਖੇਚਲ ਕਰ ਲਓ ਜਰਾ ਕੁ, ਜਿੱਧਰ ਤੁਸੀਂ ਮੁਰਗੀਆਂ ਰੱਖੀਆਂ ਹੋਈਆਂ ਨੇ ਉੱਧਰ ਛੇਤੀ ਛੇਤੀ ਗੇੜਾ ਲਾ ਲਿਆ ਕਰੋ, ਨਾਲ ਦੀ ਨਾਲ ਆਂਡੇ ਚੁੱਕ ਲਿਆ ਕਰੋ ਤੇ ਆਪੇ ਨਹੀਂ ਖਾਣਗੀਆਂ। ਤੇ ਇੰਨੀ ਕੁ ਖੇਚਲ ਤਾਂ ਹੁਣ ਕਰਨੀ ਪੈਂਦੀ ਆ। ਤੇ ਬਾਕੀ ਮੈਂ ਦੱਸਿਆ ਹੋਇਆ ਕਿ ਤੂੜੀ ਰੱਖੋ ਖੁੱਡੇ ਦੇ ਵਿੱਚ ਇਹਨਾਂ ਦੇ, ਜਾਂ ਜਿੱਥੇ ਆਂਡੇ ਦਿੰਦੀਆਂ ਨੇ ਅਲੱਗ ਜਗ੍ਹਾ ਇਹਨਾਂ ਲਈ ਬਣਾ ਦਿਓ। ਜਿੱਦਾਂ ਆਪਾਂ ਇਹ ਵਾਲਾ ਖੁੱਡਾ ਜਿਹੜਾ ਇਹਨਾਂ ਦੇ ਆਂਡੇ ਦੇਣ ਲਈ ਰੱਖਿਆ, ਇਹਦੇ ਵਿੱਚ ਤੂੜੀ ਆ ਤੇ ਆਲੇ ਦੁਆਲੇ ਜਿਹੜਾ ਇੱਟਾਂ ਦਾ ਸਹਾਰਾ ਉਹ ਲਾਇਆ ਹੋਇਆ ਆ। ਤੇ ਦੇਖ ਲਓ ਤੁਸੀਂ ਵੀਡੀਓ ਦੇ ਵਿੱਚ। ਬਾਕੀ ਜੇ ਜਾਣਕਾਰੀ ਵਧੀਆ ਲੱਗੀ ਤੇ ਲਾਈਕ ਜ਼ਰੂਰ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰ ਦਿਓ।